ਗਏ ਜਿੱਥੇ ਮੇਰਾ ਬਚਪਨ ਸ਼ੁਰੂ ਹੋਇਆ ਸੀ। ਤੇ ਆਜੋ ਆਪਾਂ ਤੁਹਾਨੂੰ ਅੱਜ ਦਾ ਵਲੌਗ ਦਿਖਾਈਏ। ਅੱਜ ਦੇ ਨਵੇਂ ਵਲੌਗ 'ਚ ਅੱਜ ਆਪਾਂ ਚੱਲੇ ਆ ਭੂਆ ਦੇ ਘਰ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਠੰਡ ਹੀ ਬਹੁਤ ਹੈ। ਤੇ ਇੱਧਰ ਵੇਖੋ, ਚੈੱਕ ਕਰੋ, ਊ ਠੰਡੀ। ਵਲੌਗ ਨੂੰ ਕਰ ਦੇਣਾ ਲਾਈਕ। ਆਪਾਂ ਚੱਲੇ ਆ ਭੂਆ ਘਰ, ਜਾ ਕੇ ਵਿਖਾਣੇ ਆ। ਬਸ ਤੁਰਨ ਲੱਗਿਆ, ਮੋਟਰਸਾਈਕਲ ਕੱਢਣਾ ਤੇ ਭੂਆ ਘਰੇ ਗਏ ਸਿੱਧਾ। ਤੇ ਬਸ ਸਵਾਗਤ ਆ ਦੋਸਤੋ ਤੁਹਾਡਾ ਵੀਡੀਓ 'ਚ। ਤੇ ਆਪਾਂ ਚੱਲੇ ਆ ਭੂਆ ਘਰ ਤੇ ਆਪਾਂ ਰੈਡੀ ਹੋ ਗਏ ਆ। ਤੇ ਆ ਆਪਣੇ ਕੋਲ ਛੋਟੀ ਡਰੈਲ ਹੈ ਤੇ ਜਿਹਦੇ ਨਾਲ ਆਪਾਂ ਮੋਰੇ ਕੱਟ ਕੇ ਛੇਦ ਕਰਕੇ ਦੇ ਕੇ ਆਣੇ ਆ ਭੂਆ ਨੂੰ। ਆਂਦੇ ਜੇ ਡਰੈਲ ਹੈ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਆਪਾਂ ਚੱਲਨੇ ਆ। ਤੇ ਠੰਡ ਵੀ ਬਹੁਤ ਹੈ, ਵੇਖੋ ਮੇਰੇ ਪਿੱਛੇ ਵੇਖੋ ਕਿੰਨੀ ਧੁੰਦ ਹੈ, ਚੈੱਕ ਕਰੋ ਕਿੰਨੀ ਠੰਡ ਹੈ। ਸਰੋਂ ਦਾ ਸਾਗ ਤੇ ਜਿਹੜੀ ਸਾ ਸਰੋਂ ਹੁੰਦੀ ਹੈ ਸਾਰੀ ਪਿੰਡਾਂ 'ਚ ਕਿਸ ਤਰ੍ਹਾਂ ਹੁੰਦੀ ਹੈ। ਤੇ ਆਪਾਂ ਰਾਹ 'ਚ ਚੱਲੇ ਸੀ ਤਾਂ ਆਪਾਂ ਨੂੰ ਦੇਖ ਗਈ ਤੇ ਆਪਾਂ ਕਿਹਾ ਚਲੋ ਵੀਡੀਓ ਵੀ ਸ਼ੂਟ ਕਰ ਲੈਂਦੇ ਹਾਂ। ਚੈੱਕ ਕਰੋ ਕਿੰਨਾ ਸੋਹਣਾ ਪਿੱਛੇ ਲੱਗਦਾ ਪਿਆ ਵਿਊ, ਘੈਂਟ ਆਉਂਦਾ ਪਿਆ ਨਾ ਦੋਸਤੋ। ਤੇ ਆਹ ਹੁੰਦਾ ਆਪਣਾ ਸਾਗ, ਠੀਕ ਹੈ, ਸਰੋਂ ਤੋਂ ਹੀ ਸਾਗ ਬਣਦਾ ਹੈ। ਮਤਲਬ ਆਹ ਹੀ ਆਪਣਾ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਕਹਿੰਦੇ ਆ ਨਾ, ਟ੍ਰੈਡੀਸ਼ਨਲ ਫੂਡ ਆਪਣਾ ਹੈ ਪੰਜਾਬੀਆਂ ਦਾ। ਆ ਮੇਰੇ ਪਿੱਛੇ ਚੈੱਕ ਕਰੋ ਕਿੰਨਾ ਸੋਹਣਾ ਹੈ। ਤੇ ਆਪਾਂ ਕਿਹਾ ਚਲੋ ਵੀਡੀਓ ਵੀ ਬਣਾ ਲੈਂਦੇ ਹਾਂ ਤੇ ਨਾਲੇ ਆਪਾਂ ਨੂੰ ਵਲੌਗ ਬਣਾਉਂਦੇ ਹੀ ਪਏ ਆ। ਤੇ ਵੇਖੋ, ਚੈੱਕ ਕਰੋ ਕਿੰਨਾ ਸੋਹਣਾ ਪਿੱਛੇ ਵਿਊ ਆਈ ਜਾਂਦਾ ਹੈ ਨਾ, ਘੈਂਟ ਵਿਊ ਹੈ ਨਾ। ਤੇ ਲਾਈਕ ਕਰ ਦਿਓ ਤੇ ਸਬਸਕ੍ਰਾਈਬਰ ਕਰ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਪਿੱਛੇ ਵੇਖੋ ਘੈਂਟ ਵਿਊ। ਐਡੀਸ਼ਨਲ ਫੂਡ ਹੈ ਮੇਰਾ, ਐਡੀਸ਼ਨਲ ਫੂਡ ਹੈ ਸਾਡਾ ਪੰਜਾਬੀਆਂ ਦਾ, ਆਪਣਾ ਪੰਜਾਬੀਆਂ ਦਾ ਐਡੀਸ਼ਨਲ ਫੂਡ ਹੈ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ। ਭੂਆ ਦੇ ਘਰ ਚੈੱਕ ਕਰੋ। ਹਾਂ, ਆਪਾਂ ਪਹੁੰਚ ਗਏ ਭੂਆ ਜੀ ਦੇ ਘਰ। ਭੂਆ ਦੇ ਘਰ ਪਹੁੰਚ ਗਏ ਆਪਾਂ ਦੋਸਤੋ। ਇਹ ਚੱਲੇ ਆ ਦੋਸਤੋ ਚੱਕੀ ਤੇ ਆਟਾ ਸੱਟਣ ਤੇ ਗੰਢ ਪਿਆਣੀ ਹੈ ਤੇ ਚੱਕੀ ਤੇ ਜਾ ਕੇ ਤੁਹਾਨੂੰ ਵਿਖਾਣੇ ਆ। ਤੇ ਚਲੋ ਆਪਾਂ ਕਿਹਾ ਅੱਜ ਸੱਟ ਆਈਏ ਆਟਾ, ਆਟਾ ਨੀ ਗਾ ਘਰੇ ਤੇ ਚੱਕੀ ਤੇ ਗੰਢ ਸੱਟ ਆਈਏ ਤੇ ਚੱਲੇ ਆ ਸੱਟਣ। ਜੁੜੇ ਰਹੋ ਵੀਡੀਓ ਦੇ ਨਾਲ। ਵੇਖਣਾ ਇੱਥੇ ਭੂਆ ਘਰੇ ਵੇਖੋ ਕਿੰਨੇ ਘੈਂਟ ਆ ਆਲੂ, ਬੜੇ ਵਧੀਆ ਖੜੇ ਨੇ। ਚੈੱਕ ਕਰੋ ਦੋਸਤੋ ਵਿਊ, ਵਿਊ ਕਿੰਨਾ ਘੈਂਟ ਹੈ। ਨਾਲ ਮੋਟਰ ਵੀ ਇੱਥੇ, ਚੈੱਕ ਕਰੋ ਚੈੱਕ। ਦੋ ਹਜ਼ਾਰ ਛੱਬੀ ਦੀ ਪਹਿਲੀ ਧੁੱਪ, ਸ਼ੁਕਰ ਰੱਬ ਨੇ ਧੁੱਪ ਕੱਢ ਦਿੱਤੀ।
ਹੁਣ ਆਪਾਂ ਚੱਲੇ ਆ ਦਵਾਈ ਜੀ ਲੈਣ ਤੇ ਦਵਾਈ ਲੈ ਆਈਏ। ਤੇ ਨਾਲੇ ਅੱਜ ਦੋ ਹਜ਼ਾਰ ਛੱਬੀ ਦੀ ਪਹਿਲੀ ਧੁੱਪ ਨਿਕਲੀ, ਕਿਆ ਬਾਤ ਹੈ, ਕਿਆ ਬਾਤ ਹੈ ਮਿੱਤਰੋ, ਸਵਾਦ ਆ ਗਿਆ ਧੁੱਪ ਸੇਕ ਕੇ। ਇੰਨੇ ਦਿਨ ਠੰਡ ਸੀ ਨਾ, ਬੁਰੇ ਹਾਲਾਤ ਹੋਏ ਨੇ ਤੇ ਹੁਣ ਸਵਾਦ ਆ ਗਿਆ ਭੈਣ ਚੋ, ਧੁੱਪ ਸੇਕ ਕੇ ਬਾਹਲਾ ਹੀ ਮਜ਼ਾ ਆਉਂਦਾ। ਦੋਸਤੋ, ਤੁਸੀਂ ਵੀ ਧੁੱਪ ਧੁੱਪ ਸੇਕੋ। ਦੋ ਹਜ਼ਾਰ ਛੱਬੀ ਦੀ ਪਹਿਲੀ ਧੁੱਪ ਨਿਕਲੀ, ਕਿਆ ਬਾਤ ਹੈ, ਕਿਆ ਬਾਤ ਹੈ, ਮਜ਼ਾ ਆ ਗਿਆ ਧੁੱਪ ਸੇਕ ਕੇ। ਇੰਨੇ ਦਿਨ ਠੰਡ ਹੁੰਦੀ ਰਹੀ, ਬਹੁਤ ਬੁਰੇ ਹਾਲਾਤ ਹੁੰਦੇ ਰਹੇ ਨੇ ਨਾ ਠੰਡ 'ਚ। ਅੱਜ ਥੋੜ੍ਹੀ ਜਿਹੀ ਧੁੱਪ ਸੇਕੀ ਏ ਤੇ ਕੋਈ ਵਧੀਆ ਲੱਗਾ, ਮਤਲਬ ਵਧੀਆ ਹੋ ਗਿਆ ਸਰੀਰ। ਨਹੀਂ ਤਾਂ ਪਹਿਲਾਂ ਇੰਨੇ ਠੰਡ ਸੀ ਨਾ, ਕੀ ਦੱਸਾਂ ਤੁਹਾਨੂੰ ਵੀ, ਰਜਾਈ 'ਚੋਂ ਬਾਹਰ ਨਿਕਲਣ ਤੇ ਵਲੌਗ ਬਣਾਉਣ ਤੇ ਵੀ ਦਿਲ ਨਹੀਂ ਕਰਦਾ ਸੀ। ਤੇ ਅੱਜ ਧੁੱਪ ਨਿਕਲੀ ਏ ਤੇ ਆਪਾਂ ਭੂਆ ਘਰੇ ਆਏ ਹੋਏ ਆ ਤੇ ਹੁਣ ਆਪਾਂ ਚੱਲੇ ਆ ਦਵਾਈ ਲੈਣ। ਪਹਿਲਾਂ ਆਪਾਂ ਦਾਣੇ ਸੱਟੇ ਨੇ ਚੱਕੀ ਤੇ, ਤੇ ਉਹ ਸੱਟ ਕੇ ਫਿਰ ਉਹਨਾਂ ਆਟਾ ਚਾਰ ਵਜੇ ਪੀਸੇਗਾ, ਫਿਰ ਚੱਕ ਕੇ ਆਟਾ, ਫੁੱਫੜ ਮੇਰਾ ਬਿਮਾਰ ਹੋ ਗਿਆ ਸੀ ਤੇ ਆਟਾ ਸੱਟ ਕੇ ਫਿਰ ਭੂਆ ਘਰੇ ਦੇਵਾਂਗੇ ਤੇ ਫਿਰ ਆਪਾਂ ਜਾਵਾਂਗੇ ਆਪਣੇ ਘਰ ਨੂੰ। ਤਾਂ ਹੁਣ ਆਪਾਂ ਚੱਲੇ ਆ ਦਵਾਈ ਲੈਣ ਭੂਆ ਦੀ ਤੇ ਦਵਾਈ ਲੈ ਕੇ ਆਨੇ ਆ ਤੇ ਫਿਰ ਮਿਲਦੇ ਆ ਵਲੌਗ 'ਚ। ਤੇ ਬਣੇ ਰਹਿਣਾ ਤੁਸੀਂ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਤੇ ਆਹ ਪੇਂਡੂ ਲਾਈਫ ਹੁੰਦੀ ਹੈ, ਪਿੰਡ ਪਿੰਡ ਦੇ ਕੰਮ ਕਾਰ ਦੋਸਤੋ, ਤੇ ਆਣਾ ਜਾਣਾ। ਅੱਜ ਜਿਹੜੇ ਵੀ ਆਪਣੇ ਵਲੌਗ 'ਚ ਜੋ ਵੀ ਚੀਜ਼ ਆਉਂਦੀ ਹੈ ਨਾ, ਸਾਰੀ ਪੇਂਡੂ ਲਾਈਫ ਦਿਖਾਉਂਦਾ ਪਿਆ ਤੁਹਾਨੂੰ। ਤੇ ਤੁਸੀਂ ਵਲੌਗ ਦੇ ਨਾਲ ਬਣਾ ਰਹਿਣਾ, ਵਲੌਗ ਤੋਂ ਪਿੱਛੇ ਨਹੀਂ ਜਾਣਾ। ਅੱਜ ਧੁੱਪ ਬੜੀ ਸੋਹਣੀ ਨਿਕਲੀ ਏ ਤੇ ਆਓ ਆਪਾਂ ਧੁੱਪ ਦਾ ਆਨੰਦ ਮਾਣੀਏ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰੀਏ ਤੇ ਚਾਹ ਬਣਾਈਏ ਤੇ ਚਾਹ ਪੀਏ। ਸੋਹਣੀ ਨਿਕਲੀ ਏ ਤੇ ਆਓ ਆਪਾਂ ਸਾਰੇ ਸਰਦੀ ਦਾ ਆਨੰਦ ਲਈਏ ਤੇ ਚਾਹ ਬਣਾਈਏ ਤੇ ਰਲ ਮਿਲ ਕੇ ਗੱਲਾਂ ਕਰੀਏ। ਇਹ ਮੇਰੇ ਪੇਂਡੂ ਲਾਈਫ। ਤੇ ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਨਾਲ। ਤੇ ਅੱਜ ਬਸ ਛੋਟਾ ਵਲੌਗ ਆਊਗਾ ਕਿਉਂਕਿ ਅੱਜ ਆਪਾਂ ਕਿਤੇ ਗਏ ਹੋਏ ਸੀ, ਆਪਣੀ ਲਾਈਫ ਦਾ ਇਹ ਆ। ਤੇ ਬਣੇ ਰਹਿਣਾ ਤੁਸੀਂ ਵਲੌਗ ਦੇ ਨਾਲ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਲਾਈਕ ਤੇ ਬਣੇ ਰਹਿਣਾ ਆਪਣੇ ਨਾਲ। ਸਵਾਗਤ ਹੈ ਤੁਹਾਡਾ। ਆਪਾਂ ਚੱਲਦੇ ਹਾਂ, ਧੁੱਪ ਦਾ ਮਜ਼ਾ ਲੈ ਲਿਆ ਤੇ ਮੋਟਰਸਾਈਕਲ ਕਰਨੇ ਆ ਸਟਾਰਟ ਤੇ ਹੁਣ ਆਪਾਂ ਚੱਲਦੇ ਆ ਦਵਾਈ ਲੈਣ ਤੇ ਤੁਹਾਨੂੰ ਦਵਾਈ ਵੀ ਵਿਖਾਵਾਂਗੇ ਕਿੱਥੋਂ ਲੈ ਕੇ ਆਣੀ ਹੈ। ਤੇ ਬਣੇ ਰਹਿਣਾ ਵੀਡੀਓ ਦੇ ਨਾਲ। ਸੀ ਤੇ ਮੈਂ ਕਿਹਾ ਆਪਣੇ ਦੋਸਤਾਂ ਨੂੰ ਇੱਕ ਚੀਜ਼ ਦਿਖਾ ਲਾਂ ਤੇ ਜਿੱਥੋਂ ਮੈਂ ਬਚਪਨ 'ਚ ਸਟੱਡੀ ਕੀਤੀ ਹੈ, ਮੈਂ ਤੁਹਾਨੂੰ ਅੱਜ ਸਕੂਲ ਦਿਖਾਣਾ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਆਹ ਸਕੂਲ 'ਚ ਆਪਾਂ ਪੜ੍ਹੇ ਸੀ ਗਾਇਸ, ਦੋਸਤੋ, ਆਪਾਂ ਆਹ ਸਕੂਲ ਥਾਰੇ ਸਿੰਘ ਵਾਲਾ ਸੋਢੀ ਦੇ ਸਕੂਲ 'ਚ ਪੜ੍ਹੇ ਆ। ਤੇ ਆਹ ਆਪਣਾ ਸਕੂਲ ਹੈ ਪਿੱਛੇ ਜਿਹੜਾ ਹੈ। ਇੱਥੇ ਬਚਪਨ ਦੀ ਤਾਜ਼ਾ ਯਾਦਾਂ ਹੋ ਜਾਂਦੀਆਂ ਨੇ, ਖੇਡਣਾ, ਕੁੱਟਣਾ ਇੱਕ ਦੂਜੇ ਨੂੰ, ਲੁੱਕਣ ਮੀਟੀ, ਕਦੇ ਤਿੰਨ ਤੇ ਦੋ ਪੰਜ, ਇਸ ਤਰ੍ਹਾਂ ਦੀ ਖੇਡਾਂ ਚੱਲਦੀਆਂ ਹੁੰਦੀਆਂ ਸੀ। ਛਿੱਤਰ ਪੋਲੇ ਲਈ ਬਚਪਨ 'ਚ ਬੜਾ ਖੇਡਦੇ ਹੁੰਦੇ ਸੀ। ਤੇ ਬਣਾ ਰਹਿਣਾ ਤੁਸੀਂ ਆਪਣੀ ਵੀਡੀਓ ਨਾਲ।
ਬਚਪਨ ਚ ਆਪਾਂ ਆਹ ਸਕੂਲ ਪੜ੍ਹੇ ਸੀ, ਗੁਰੂ ਰਾਮਦਾਸ ਪਬਲਿਕ ਸਕੂਲ ਥਾਰੇ ਸਿੰਘ ਵਾਲਾ। ਮੇਰੇ ਪਿੰਡ ਤੋਂ ਤਕਰੀਬਨ ਚਾਰ ਪੰਜ ਕਿਲੋਮੀਟਰ ਪੜਦਾ ਪੈਂਦਾ ਹੈ ਤੇ ਆਪਾਂ ਇੱਥੇ ਪੜ੍ਹਾਈ ਕੀਤੀ ਸੀ ਤੇ ਮੇਰਾ ਹਾਲੇ ਸਰਟੀਫਿਕੇਟ ਵੀ ਇੱਥੇ ਹੀ ਸਕੂਲ 'ਚ ਪਿਆ ਹੈ ਤੇ ਲੋਕ ਲੱਗਾ ਹੋਇਆ। ਹੁਣ ਤਾਂ ਛੁੱਟੀਆਂ ਚੱਲਦੀਆਂ ਪਈਆਂ ਨੇ, ਨਹੀਂ ਤਾਂ ਤੁਹਾਨੂੰ ਅੰਦਰੋਂ ਵੀ ਦਿਖਾਣਾ ਸੀ। ਤੇ ਸਾਰਾ ਆਹ ਸਕੂਲ 'ਚ ਆਪਾਂ ਇੱਥੇ ਸਟੱਡੀ ਕੀਤੀ ਹੈ ਪਲੱਸ ਟੂ ਤੋਂ ਲੈ ਕੇ। ਹੁਣ ਪਲੱਸ ਟੂ ਵੀ ਇੱਥੇ ਕੀਤੀ, ਦਸਵੀਂ ਵੀ ਇੱਥੇ ਕੀਤੀ ਮੈਂ, ਅੱਠਵੀਂ ਵੀ ਇੱਥੇ ਕੀਤੀ ਹੈ। ਤੇ ਬਣੇ ਰਹਿਣਾ ਤੁਸੀਂ ਆਪਣੀ ਵੀਡੀਓ ਦੇ ਨਾਲ। ਇਹ ਸੋਢੀ ਦਾ ਸਕੂਲ ਹੈ ਤੇ ਇਹ ਹੁਣ ਤਾਂ ਅਕੈਡਮੀ ਬਣ ਗਈ। ਪਹਿਲਾਂ ਗੁਰੂ ਰਾਮਦਾਸ ਪਬਲਿਕ ਸਕੂਲ ਤੇ ਪਹਿਲਾਂ ਅਕੈਡਮੀ ਵੀ ਰਹੀ ਹੈ ਇੱਥੇ ਤੇ ਆ ਇੱਥੇ ਪੜ੍ਹੇ ਆਪਾਂ। ਤੇ ਵੀਡੀਓ ਨੂੰ ਕਰ ਦੇਣਾ ਲਾਈਕ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਕਰ ਦੇਣਾ ਸ਼ੇਅਰ। ਚੱਲਦੇ ਆ ਟਾਵਰ ਦੇ ਉੱਪਰ, ਆ ਵੇਖ, ਚੈੱਕ ਕਰੋ ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਚਲੋ ਆਪਾਂ ਚੱਲੇ ਟਾਵਰ ਤੇ, ਉੱਤੋਂ ਵੇਖਦੇ ਹਾਂ ਵਿਊ, ਤੁਹਾਨੂੰ ਕਰਾਣੇ ਆ ਚੈੱਕ। ਰੰਗਲਾ ਪੰਜਾਬ, ਰੰਗਲਾ ਪੰਜਾਬ ਵੇਖ, ਚੈੱਕ ਕਰੋ ਦੋਸਤੋ। ਸਿਰਫ ਟਾਵਰ ਤੇ ਚੜ੍ਹਿਆ ਤੁਹਾਨੂੰ ਦਿਖਾਉਣ ਵਾਸਤੇ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵੇਖੋ ਦੋਸਤੋ, ਟਾਵਰ ਦੇ ਹਾਲਾਤ ਕੀ ਹੋਏ ਪਏ ਨੇ, ਪਰ ਮੈਂ ਫਿਰ ਵੀ ਚੜ੍ਹਿਆ ਦਿਖਾਉਣ ਵਾਸਤੇ। ਵਿਊ ਚੈੱਕ ਕਰੋ, ਵਿਊ ਕਿੰਨਾ ਘੈਂਟ ਆਂਦਾ ਪਿਆ। ਸਿਰਫ ਵਾਦੇ ਕਰ ਤੇ ਬਸ ਹੁਣੇ ਚਲਾ ਜਾਣਾ ਘਰਾਂ ਨੂੰ। ਤੇ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ ਚ। Bye bye.